ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਸ਼ਾਨਦਾਰ ਆ ਚੁੱਕੇ ਨੇ ਤੇ ਵਧੀਆ ਝੋਟੀਆਂ ਕੁਆਲਿਟੀ ਵਾਲੀਆਂ। ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਦਾ ਰੇਟ ਅੱਜ ਬਿਲਕੁਲ ਨੋਰਮਲ ਆ ਤੇ ਪਸ਼ੂ ਵੱਡੇ ਆ ਤੇ ਵਧੀਆ। ਇੱਕ ਵੈੜ ਵਿਖਾਉਂਦੇ ਆ ਤਾਜ਼ੀ ਸੂਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ ਵੀਰ ਜੀ? ਵਧੀਆ, ਹੋਰ ਵੀਰ ਜੀ ਕੀ ਹਾਲ ਜੀ? ਹੋਰ ਭੋਲਾ ਜੀ? ਹੋਰ ਮਾਣਾ ਹੈਪੀ ਜੀ?
ਸਾਹ ਵਧੀਆ, ਠੀਕ ਜੀ।
ਕਾਇਮ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ। ਧੰਨਵਾਦ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਚੰਗੇ ਟੌਪ ਦੇ, ਵਧੀਆ।
ਠੀਕ ਜੀ।
ਕੁਆਲਿਟੀ ਵਾਲੇ ਵੱਡੇ ਜਾਨਵਰ ਆ।
ਹਾਂਜੀ, ਹਾਂਜੀ।
ਤੇ ਸਾਰਾ ਸਾਫ ਮਾਲ ਆ, ਸੋਹਣਾ ਵਧੀਆ ਇੱਕ ਵੈੜ ਆ।
ਹਾਂਜੀ, ਹਾਂਜੀ।
ਤਾਜੀ ਸੂਈ ਤੇ ਬਾਕੀ ਚਾਰ ਝੋਟੀਆਂ।
ਚਾਰ ਝੋਟੀਆਂ। ਹੈਰ ਸ਼ਹਿਰ ਵੈੜ ਹੈਗੀ।
ਮਾਲ ਵੀਰ ਸਾਰਾ ਹੀ ਸਾਫ਼।
ਨਗੀਨੇ ਆ।
A to Z।
ਠੀਕ ਹੈ ਜੀ।
ਆਪਣੇ ਵੱਲੋਂ ਵੀਰ ਜੀ ਹਰ ਕੋਈ ਬੰਦਾ ਕਹਿੰਦਾ ਵੀ ਜਾਨਵਰ ਚੰਗਾ ਲਈਏ।
ਹਾਂਜੀ, ਹਾਂਜੀ।
ਤੇ ਚੰਗੇ ਜਿੰਨੇ ਕਨੇ ਪੈਸੇ ਖਰਚਣੇ, ਵੀਰ ਭਰਾ ਜਿਹੜੇ ਦੁੱਧ ਦਾ ਕੰਮ ਕਰਦੇ ਆ, ਉਹ ਵੀ ਕਹਿੰਦੇ ਵੀ ਹੁਣ 10-20 ਹਜ਼ਾਰ ਵੱਧ ਪਾ ਲਈਏ, ਝੋਟੀ ਚੰਗੀ ਲੈ ਲਈਏ।
ਹਾਂਜੀ, ਹਾਂਜੀ। ਝੋਟੀ ਚੰਗੀ ਲੈ ਲਈਏ।
ਵੀ ਚੰਗਾ ਜਾਨਵਰ ਸੋਹਣਾ ਲੈ ਲਈਏ।
ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਘਰ ਆਇਆ ਗਾਹਕ ਮੁੜ ਕੇ ਨਾ ਜਾਵੇ, ਚੰਗਾ
ਵੀ ਮੁੜ ਕੇ ਆਪਣੇ ਤੁਸੀਂ 100% ਸਾਫ ਲੈ ਕੇ ਆਏ ਜਾਣਾ।
ਜਿਹੜਾ ਕੋਈ ਕਈ ਵੀਰ ਕਈ ਕਹਿੰਦੇ ਆ ਵੀ ਘਰ ਵੀ ਚੁੰਮਣੀ।
ਬਾਕੀ ਸਾਰੇ ਚੀਜ਼ਾਂ।
ਕਈ ਘਰ ਵਾਲੇ ਵਪਾਰੀ ਵੀਰ ਕੋ ਜੇ ਕੋ ਕਿਸੇ ਕੋ ਮਾਲ ਲੈ ਕੇ ਜ਼ਿਆਦਾ ਖੁਸ਼ ਹੁੰਦੇ ਵੀ।
ਹਾਂਜੀ, ਹਾਂਜੀ।
ਇੱਕ ਵਾਰੀ ਜਿੱਦਾਂ ਮਰਜ਼ੀ ਆ, ਆਪੋ ਆਪਣਾ ਹਿਸਾਬ ਕਿਤਾਬ ਹੋ ਜਾਂਦਾ।
ਹਾਂਜੀ, ਜਿੱਦਾਂ ਹਾਂਜੀ।
ਡਾਕਟਰ ਆ, ਹਾਂਜੀ। ਉਹਨੂੰ ਪਤਾ ਲੱਗਦਾ ਕੀ ਬਿਮਾਰੀ, ਕੀ ਨੁਕਸ ਆ।
ਹਾਂਜੀ, ਹਾਂਜੀ।
ਤੇ ਵਪਾਰੀ ਨੇ ਵੀ 5, 7, 10 ਸਾਲ ਧੱਕੇ ਖਾਧੇ ਹੁੰਦੇ, ਉਹਨੂੰ ਪਤਾ ਲੱਗ ਜਾਂਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਮਹੀਂ ਦਾ ਵੀ ਆਹ ਥਾਂ ਨਹੀਂ ਲੰਘਾਈ ਆ।
ਥਾਂ ਵੀ ਕਿੰਨੀ ਦੀ ਚੀਜ਼ ਹੈ, ਕੀ ਹਿਸਾਬ ਦਾ ਬਣਾ, ਪੈਸੇ ਖਰਚੇ ਆ।
ਉਹਨੇ ਡੰਗਰ ਨਿਗਾਹ ਥਾਣੀ ਇੱਕ ਨਾਲ ਲੰਘਾ ਕੇ ਲਿਆਉਣਾ।
ਬਿਲਕੁਲ ਸਹੀ ਗੱਲ ਹੈ।
ਜਿਹੜੀ ਗੱਲ ਆ।
ਵੀ ਸਾਫ ਸੁਥਰਾ ਹਨਾ।
ਵੀ ਕਿਹੜੇ ਹਿਸਾਬ ਦਾ ਡੰਗਰ ਆ, ਕਿੰਨਾ ਕੁ ਦੁੱਧ ਤੇ ਚੱਲਣ ਵਾਲੀ, ਕੀ ਹਿਸਾਬ
ਵੀ ਕਿੰਨਾ ਦੁੱਧ ਚੱਲਣ ਵਾਲੀ ਹੈ ਵੈੜ ਹਨਾ, ਬਗਾਮ ਮੈਂ।
ਬਾਕੀ ਆਪਣੇ ਤੋਂ ਹਰ ਕੋਈ ਵੀਰ ਜੀ, ਵੀਰ ਭਰਾ ਸ਼ੁਰੂ ਤੋਂ ਇਹੋ ਕਹਿੰਦੇ ਆਉਂਦੇ ਆ ਵੀ ਦੁੱਧ ਦਾ ਧੋਤਾ ਇੱਥੇ ਕੋਈ ਨਹੀਂ ਆ।
ਪੂਰੀ ਪਰਖ ਕਰਕੇ ਲਿਆਈ ਦੀ ਆ।
ਸਹੀ, ਬਿਲਕੁਲ ਸਹੀ ਗੱਲ।
ਆਪਣੀ ਜਿੰਨੇ ਕਨੇ ਰਕਮ ਲਾਉਣੀ ਆ, ਜਿਹਨੂੰ ਸਾਡੇ ਤੇ ਵਿਸ਼ਵਾਸ ਯਕੀਨ ਆ, ਹਾਂਜੀ, ਉਹ ਇਦਾਂ ਵੀ ਮਹਿੰ ਮੰਗਾਵੇ।
ਬਿਲਕੁਲ ਸਹੀ ਗੱਲ।
ਸਾਈ ਪਾਉਣ ਦੀ ਵੀ ਨਹੀਂ ਲੋੜ। ਹਾਂਜੀ। ਤੇ ਜਿਹੜਾ ਕੋਈ ਨਹੀਂ, ਭਾਵੇਂ ਦੋ ਟਾਈਮ ਤਸੱਲੀ ਕਰਕੇ ਲੈ।
ਦੋ ਟਾਈਮ ਤਸੱਲੀ ਕਰੇ।
ਬਾਕੀ ਵੀਰ, ਪਹਿਲੇ ਦਿਨੋਂ ਇਹੋ ਗੱਲ ਕਹਿੰਦੇ ਆਏ ਆ ਵੀ ਮਹੀਂ ਲੈ ਲਓ, ਗਾਈ ਲੈ ਲਓ, ਕਿਤਿਓਂ ਲੈ ਲਓ, ਲੈ ਲਓ, ਵਪਾਰੀ ਕੋਲ ਲੈ ਲਓ।
ਸਫਾਈ ਕਰੇ। ਕਿਤੋਂ ਲੈ ਲਓ। ਹਾਂਜੀ,
ਇੱਕ ਰਾਂ ਟੁੱਟ ਕੇ ਵਸਣੀ ਜੀ।
ਟੁੱਟ ਕੇ ਵਸਣੀ ਆ, ਸੇਵਾ ਕਰਨੀ ਪੈਣੀ ਆ ਹਨਾ।
ਕਰਨੀ ਪੈਣੀ ਇੱਕ ਰਾਂ ਟੁੱਟ
ਤੇ ਜਾਨਵਰ ਦਾ ਆਪ ਕਿਤੇ ਲਈ ਜਾਈਏ ਦੂਰ, ਜੀ ਘੱਟ ਲੱਗਦਾ ਹਨਾ, ਜਾਨਵਰ ਦੇ ਜੀ ਲਾਉਣਾ ਪੈਂਦਾ। ਬਾਹਰੋਂ ਲੋ, ਅੰਦਰੋਂ ਲੋ, ਜਿੱਥੋਂ ਮਰਜ਼ੀ ਖਰੀਦੋ, ਖਰੀਦਦਾਰੀ ਦੁਕਾਨਾਂ ਆ ਹੁਣ ਮੰਨ ਲਓ ਹਰ ਦੁਕਾਨ ਤੇ ਸੌਦਾ ਪਿਆ ਹੁੰਦਾ।
ਹਾਂਜੀ, ਹਾਂਜੀ ਵੀਰ ਜੀ।
ਆਪੋ ਆਪਣੀ ਕਿਸਮਤ ਆ।
ਕਿਸਮਤ ਆਪੋ ਆਪਣੀ ਚੱਲਣੀ ਆ।
ਹਾਂਜੀ, ਹਾਂਜੀ।
ਬਾਕੀ ਗਾੜੀ ਵੀਰ ਡੰਗਰ ਵੀ ਚੰਗਾ ਕਰਮਾਂ ਵਾਲਾ।
ਕਰਮਾਂ ਨਾਲ, ਬਿਲਕੁਲ ਸਹੀ ਗੱਲ। ਸੇਵਾ ਦਾ ਮੁੱਲ, ਬਿਲਕੁਲ ਸਹੀ।
ਜਿੰਨਾ ਮਰਜ਼ੀ ਜਾਵੇ, ਚੰਗਾ ਡੰਗਰ ਵੀ ਕਰਮਾਂ ਵਾਲਾ ਪੈਣਾ।
ਠੀਕ ਹੈ, ਦੱਸੋ ਬਾਈ, ਚਲੋ ਬਾਈ ਕਰੀਏ ਗੱਲ ਹੁਣ।
ਬਾਕੀ ਵੀਰ ਆ ਵੈੜ ਸੂਈ ਆ।
ਹਾਂਜੀ, ਵੈੜ ਸੂਈ।
ਵੀਰ ਜੀ, ਮੂੰਹ ਛੇ ਦੰਦ ਜੀ।
ਤੇ ਤਾਜੀ ਅੱਜ ਹੀ ਸੂਈ ਬਾਈ?
ਅੱਜ ਸੂਈ।
ਠੀਕ ਹੈ ਬਾਈ ਜੀ। ਧਿਆਨ, ਧਿਆਨ ਸੰਭਾਲੋ। ਤੋਰੋ, ਤੋਰੋ।
ਵੱਡੀ ਯਾਰ ਸ਼ਹਿਰ ਵੱਛੀ ਜੀ।
ਠੀਕ ਹੈ ਜੀ।
ਇਹ ਨਗੀਨਾ ਹੀ ਆ ਵੱਛੀ ਕਾਹਦੀ, ਵੇਖੋ ਵੀਰ ਜੀ, ਵਿਖਾਓ, ਥਣ ਗੁੱਲ ਵੇਖੋ ਲੱਗਾ।
ਪੂਰੀ ਸਾਫ਼ ਕੁਆਲਿਟੀ, ਥਣ ਲੱਗਾ 3-3 ਇੰਚ ਦੇ ਕਿੱਲਾਂ ਵਾਂਗੂ ਗੱਡਿਆ ਪਿਆ ਆ।
2 ਘੰਟੇ ਹੋ ਗਏ ਵੀਰ, ਜੇਰ ਸੁੱਟਤੀ ਵੈੜ ਨੇ।
ਜੇਰ ਪੈ ਗਈ ਆ।
ਜੇਰ ਪੈ ਗਈ ਵਧੀਆ। ਹਾਂਜੀ। ਤੇ ਬਾਕੀ ਸਾਰੀ ਸਾਫ਼ ਸੁਥਰੀ ਆ, ਉੱਤੋਂ ਲੈ ਕੇ ਥੱਲੇ ਤੱਕ।
ਖਿਲਾਰ ਦਿਓ, ਖਿਲਾਰ ਦਿਓ ਹੈਪੀ ਜੀ, ਖਿਲਾਰ ਦਿਓ।
ਵੱਛੀ ਦੁੱਧ ਵਾਲੀ ਸਾਰੀ।
ਵੇਖੋ ਜੀ।
ਗਾਂ ਤੁਹਾਨੂੰ ਪਤਾ ਵੀ ਉਹ ਲਿਆਉਣੀ ਜਿਹੜੀ 100 ਚੋਂ 100 ਹੋਵੇ। ਬਿਲਕੁਲ। ਅਸਲੀ ਗਾਂ ਹੁੰਦੀ ਥਣ ਦੀ।
ਬਿਲਕੁਲ ਸਹੀ ਗੱਲ ਬਾਈ।
ਇਹ ਜਿਹੜੀ ਥਣੀ ਵਾਲੀ ਗਾਂ ਨਹੀਂ ਹੁੰਦੀ, ਅਸਲੀ ਗਾਂ ਹੁੰਦੀ ਅਸਲ ਥਣ ਦੀ।
ਥਣ ਦੀ।
ਜਿਹੜੀ ਗਾਂ ਨੂੰ ਥਣ ਚੰਗਾ, ਗੁੱਲੇ ਵਰਗਾ ਥਣ ਲੱਗਾ, ਉਹ ਗਾਂ ਨੇ ਦੁੱਧ ਕੱਢ ਹੀ ਦੇਣਾ।
ਉਹਨੇ ਕੱਢ ਦੇਣਾ, ਉਹਨੇ ਥਣਾਂ 'ਚ ਕੱਢ ਦੇਣਾ ਆ।
ਭਰਨਾ ਜੇ। ਹਾਂਜੀ, ਹਾਂਜੀ।
ਬਿਲਕੁਲ ਵੀਰ।
ਵੇਖੋ ਜੀ, ਬਹੁਤ ਸਾਫ਼ ਵੈੜ ਆ, ਕੁਆਲਿਟੀ ਵਾਲੀ ਆ। ਤੇ ਬੱਚਾ ਬਾਈ ਵੱਛੀ ਤੇ ਵੱਛਾ ਆ ਗਿਆ ਮਗਰ? ਵੱਛਾ ਆ ਗਿਆ। ਤੇ ਵੈੜ ਦੀ ਮਗਰਲੇ ਘਰ ਦੀ ਜੇਰ ਦੀ ਵੀਡੀਓ ਬਣੀ ਪਈ ਆ ਪ੍ਰੋਪਰ, ਤੇ ਵੱਛਾ ਵਿਖਾ ਦਿੰਨੇ ਆ।
ਬਾਕੀ ਵੀਰ ਛਿੱਗੀ ਵੱਛੀ ਆ। ਹਾਂਜੀ। ਤੇ ਠੰਡੀ ਸੀਲ ਆ।
ਵੇਖੋ ਜੀ।
ਚੰਗੀ ਵੱਛੀ ਵੀਰ ਅਜੇ।
ਅਜੇ ਹੋਰ ਖੁੱਲ ਜਾਣੀ।
ਅਜੇ ਹੋਰ ਢਿੱਲਾਂ ਕੱਢੂਗੀ ਵੀਰ ਜੀ।
ਨਿੱਗਰ ਲੈਵੇ ਦੀ ਆ।
ਜਿਉਂ ਜਿਉਂ ਚਵਾਈਆਂ ਹੋਈਆਂ ਤੇ ਖੁੱਲਦੀ ਜਾਣੀ ਵੱਛਾ। ਖੁੱਲਦੀ ਜਾਣੀ। ਵਿਖਾ ਦੀ ਬੱਚਾ, ਵਿਖਾ ਦੀ ਉਧਰ।
ਮਟਲ ਜਿਹਾ ਲੇਵਾ ਨਹੀਂ ਬਹੁਤਾ ਲਈ ਫਿਰਦੀ, ਬਾਕੀ ਨਿੱਗਰ ਲੇਵੇ ਦੀ, ਦੁੱਧ ਵਾਲੀ ਵੱਛੀ।
ਨਾੜੂ ਨਾਲ।
ਗਿੱਲਾ ਨਾੜੂ ਜੇ ਜੀ।
ਠੀਕ ਆ।
ਸਾਫ਼ ਠੰਡੀ ਸੁਥਰੀ ਪੂਰੀ, ਕੋਈ ਰੱਸੀ ਪਾਉਣ ਦੀ ਨਹੀਂ ਲੋੜ।
ਹਾਂਜੀ।
ਤੇ ਮੁੱਲ ਵੀ ਬਿਲਕੁਲ ਜਾਇਜ਼।
ਦੱਸੋ ਬਾਈ ਜੀ, ਕੀ ਰੇਟ ਜੀ?
60, 57,000 ਦੀ ਵੱਛੀ।
55,000 ਦੀ।
ਐਂਡ
ਦੇ ਦਾਂਗੇ।
55,000 ਦੀ? ਲਓ ਜੀ, ਕਹਿਣ ਦੀ ਬਾਈਆਂ ਨੂੰ ਲੋੜ ਨਹੀਂ ਬਾਈ, ਬਾਈ ਕਹਿੰਦੇ 55।
55,000 ਦੀ।
ਹਾਂਜੀ।
ਇਸ ਤਰ੍ਹਾਂ ਦੀ ਵੱਛੀ।
ਠੀਕ ਹੈ ਜੀ, ਅੱਜ ਸੰਗਰਾਂਦ ਆ, ਮਹਾਰਾਜ ਕਿਰਪਾ ਸਰਬੱਤ ਦਾ ਭਲਾ ਕਰੇ ਵਾਹਿਗੁਰੂ।
ਇਸ ਤਰ੍ਹਾਂ ਦੀ ਵੀਰ ਜੀ ਹਾਂਜੀ। ਸ਼ਹਿਰ ਸ਼ਹਿਰ ਵੱਛੀ ਇਸ ਤਰ੍ਹਾਂ ਹੀ ਕਿਸੇ ਨੇ ਦੇਣੀ, 55,000 ਦੀ ਇੱਥੋਂ ਮਿਲਣੀ ਜੇ।
ਪੂਰੀ ਵੱਡੀ ਵੱਛੀ ਆ ਵੀਰ।
ਪੂਰੇ ਵੱਡੇ
ਨਾਲੇ ਠੰਡੀ ਸੀਲ ਆ, ਗਰਮੀਆਂ ਦੇ ਵਿੱਚ ਕੋਈ ਗਰਮੀ ਮਨਾਉਣ ਵਾਲੀ ਵੈੜ ਨਹੀਂ।
ਮੇਰੇ ਹਿਸਾਬ ਨਾਲ ਮੋਰਿੰਡਾ ਹੀ ਆ ਗਿਆ ਕਿ ਗਰਮੀ ਆ।
ਮੋਰਿੰਡਾ, ਮੋਰਿੰਡਾ।
ਥੋੜ੍ਹੀ ਘੱਟ ਲੈ ਜਾਂਦੇ ਆ।
ਠੀਕ ਹੈ।
ਜਿਹੜੀ ਗੱਲ ਆ, ਪਰ ਇਹ ਆ ਵੀ ਗਾਂ ਅਸਲ ਹੈ ਜਿਹਨੂੰ ਕਹਿੰਦੇ।
ਠੀਕ ਹੈ ਬਾਈ।
ਦੁੱਧ ਵਾਲੀ ਗਾਂ।
ਓਕੇ ਜੀ। ਖੋਲੋ ਬਾਈ ਜੀ ਝੋਟੀ।
ਗਾੜੀ ਆ ਗਿਆ ਵੀਰ ਟੌਪ ਦੀ ਝੋਟੀ।
ਨਗੀਨਾ ਹੀ ਆ ਗਿਆ, ਨਗੀਨਾ।
ਮਹੀਆਂ ਵੀਰ ਬੜੀਆਂ ਵੇਚੀਆਂ ਆ।
ਕਿੰਨੀਆਂ? ਪੰਜ ਝੋਟੀਆਂ ਆਈਆਂ ਫੇਰ ਹੁਣ?
ਝੋਟੀਆਂ ਵੀਰ ਬੜੀਆਂ ਵੇਚੀਆਂ, ਪਰ ਆਹ ਜਿਹਦੇ ਘਰ ਚਲ ਗਈ ਨਾ, ਹਾਂਜੀ, ਕਰਮਾਂ ਵਾਲੀ, ਇੱਕ ਨਾ ਬੰਦਾ ਆਪ ਆਖੂਗਾ ਵੀ ਠੀਕ ਅਸਲ ਚੀਜ਼ ਘੱਲਤੀ ਆ।
ਵੇਖੋ ਜੀ।
ਵੀਰ ਜੀ, ਚਾਰ ਮਹੀਆਂ ਹੋਰ ਖੜੂਗਾ ਬੰਦਾ, ਜਿਹੜਾ ਵੀਰ ਆ।
ਆਈਆਂ ਪੰਜ ਆ, ਪਰ ਵਿਖਾਉਣੀਆਂ ਅੱਜ ਤਿੰਨ ਹੀ ਆ।
ਠੀਕ, ਤਿੰਨ ਹੀ ਵਿਖਾਉਣੀਆਂ?
ਤਿੰਨ ਹੀ ਵਿਖਾਉਣੀਆਂ।
ਚਲੋ ਕੋਈ ਨਹੀਂ। ਵੇਖੋ ਇਹ ਗਾਲੀ ਪਈ ਠੰਡੀ, ਇਹ ਝੋਟੀ ਸੂਈ ਘਰੇ ਆ ਗਈ ਆ।
ਅੱਜ ਹੀ ਸੂਈ ਵੀਰ ਜੀ।
ਠੀਕ।
ਜਿਹੜੀ ਗੱਲ ਰਾਤ ਦੀ ਝੋਟੀ ਸੂਈ ਆ। ਕੋਈ ਵੀਰ ਭਰਾ ਆਪ ਅੰਦਾਜ਼ਾ ਲਾ ਲੈ, ਦੂਜਾ ਸੂਆ, ਪਹਿਲੇ ਸੂਏ 17 ਕਿਲੋ ਝੋਟੀ ਚੱਲੀ ਆ। ਫੁੱਲ ਗਰੰਟੀ ਝੋਟੀ ਦੀ ਆਈ, ਜਿਹੜੀ ਗੱਲ ਅਸਲ ਆ ਜਿਹਨੂੰ ਕਹਿੰਦੇ ਚੀਜ਼।
ਤੇ ਦੰਦਾਂ 'ਚ ਬਾਈ ਜੀ ਕੀ ਇਹ?
ਛਿੱਗੀ ਆ ਜੀ।
ਛਿੱਗੀ ਆ ਜੀ। ਤੇ ਵੇਖੋ ਝੋਟੀ ਦੇ ਕੁਆਲਟੀਆਂ, ਗੁਣ ਝੋਟੀ ਦੇ ਪੂਰੇ ਫਸੇ ਪਏ ਆ।
ਬਾਕੀ ਵੀਰ ਚਵਾਈ ਪਸਮਾਈ ਦਾ ਕੋਈ ਅੰਤ ਬਿਲਣਾ ਹੀ ਨਹੀਂ ਕੋਈ ਕੇ।
ਖਿਲਾਰ ਦੋ ਭਾਜੀ, ਖਿਲਾਰ ਦੋ।
ਕਹਿੰਦੇ ਆ ਟੌਪ।
ਲਓ ਜੀ।
ਉਹ ਆ ਗਏ।
ਆਹ ਚੀਜ਼ਾਂ ਕਿਤੋਂ ਮਿਲਣੀਆਂ ਵੀ ਮਾਣੇ ਹੁਣਾਂ ਕੋਲ ਮਿਲਣਗੀਆਂ।
ਕੁਆਲਿਟੀ।
ਠੰਡੀਆਂ ਫਰਿੱਜਾਂ। ਲੈ ਆਓ ਬਾਈ ਜੀ, ਲੈ ਆਓ।
ਵੀਰ ਜੀ, ਕਿਸੇ ਦੇ ਕਿੱਲੇ ਦਾ ਸ਼ਿੰਗਾਰ ਬਣੂਗੀ ਝੋਟੀ।
ਬਿਲਕੁਲ ਸਹੀ ਗੱਲ ਹੈ।
ਝੋਟੀ ਆ, ਕਿੱਲੇ ਦੇ ਬੱਝੀ ਵੀ ਸਮਝ ਲਓ, ਕੋਈ ਰਿਸ਼ਤੇਦਾਰ ਵੀ ਆਣ ਕੇ ਆਖੂਗਾ ਝੋਟੀ ਕਿੱਥੋਂ ਲਿਆਂਦੀ ਹੈ।
ਬਿਲਕੁਲ ਸਹੀ ਗੱਲ ਜੀ।
ਹਾਂਜੀ।
ਲੇਵੇ ਕੁਆਲਿਟੀ ਵਾਲੀ ਚੀਜ਼ ਆ ਤੇ ਨਜ਼ਾਰੇ ਬੰਨ੍ਹਣ ਵਾਲੀ ਆ।
ਨਜ਼ਾਰੇ ਨਜ਼ਾਰੇ।
ਵੀ ਦੁੱਖ ਲੱਥਦੇ ਆ ਇਹੀ ਚੀਜ਼ ਵੇਖ ਵੇਖ ਕੇ ਤੇ।
ਅਸਲ ਜਿਹਨੂੰ ਜੀਂਦੇ ਲਾਗੇ ਦੀਆਂ ਕੱਟੀਆਂ ਕਹਿੰਦੇ ਨਾ, ਉਹ ਆ ਚੀਜ਼ਾਂ ਇਹ।
ਇਹ ਬੰਦਾ ਮੰਜੇ ਤੇ ਬਹਿ ਕੇ ਬਸ ਵੇਖੀ ਜਾਵੇ, ਨਜ਼ਾਰੇ ਲਵੇ।
ਪੈਸੇ ਵੀ ਖਰਚੇ ਭੁੱਲ ਜੂਗਾ ਬੰਦਾ।
ਸਹੀ ਗੱਲ।
ਵੀਰੇ, ਇਹ ਗੱਲ ਹੈਗੀ ਆ, ਇਹ ਝੋਟੀ ਦੀ ਸੇਵਾ ਕਰੇ।
ਹਾਂਜੀ।
ਜਿੰਨੇ ਦੀ ਝੋਟੀ ਸੱਜਰ ਖੜਨੀ ਆ ਨਾ, ਇੰਨੇ ਦੀ ਝੋਟੀ ਕੋਈ ਮੂੰਹ ਮੰਗੇ ਰੁਪਈਏ ਤੋਕੜ
ਹਾਂਜੀ।
ਤੋਕੜ ਗੱਭਣ
ਤੋਕੜ ਦੇ।
ਜਦੋਂ 4 ਮਹੀਨਿਆਂ ਦੀ ਗੱਭਣ ਹੋ ਜਾਊਗੀ, ਮੇਰੇ ਕੋਲ ਲਿਖ ਕੇ ਲੈ ਲੈ, ਜਿੰਨੇ ਦੀ ਝੋਟੀ ਸੱਜਰ ਦੇਣੀ, ਇੰਨੇ ਦੀ ਝੋਟੀ ਤੋਕੜ ਗੱਭਣ ਵੇਚ।
ਹਾਂਜੀ। ਇੰਨੇ ਤੋਕੜ ਗੱਭਣ ਲੈ ਲਾਂਗਾ।
ਅਸਲ ਆ ਜਿਹਨੂੰ ਕਹਿੰਦੇ।
ਅਸਲ ਝੋਟੀ, ਅਸਲ।
ਵੇਖੋ।
ਅਸਲ ਮੋਹਰਾ ਦੀ, ਅਸਲ ਮੋਹਰਾ।
ਯਾਦ ਕਰੂ ਕੋਈ ਵੀਰ ਭਰਾ ਜਿਹੜਾ ਲੈ ਗਿਆ ਨਾ,
ਮੋਹਰਾ ਨਸਲ ਦੀ ਵੀਰ ਜੀ ਝੋਟੀ ਫਿਰ।
ਜਿਹੜਾ ਕੋਈ ਲੈ ਗਿਆ ਨਾ ਕੱਟੀ ਨੂੰ, ਇੱਕ ਦੱਸ ਦੂਗਾ ਵੀ ਮੈਂ
ਹਾਂਜੀ। ਵੇਖੋ, ਵੇਖੋ, ਵੇਖੋ ਜੀ ਕਮਾਲਾਂ, ਬਿਨਾਂ ਬੱਚੇ ਤੋਂ ਕਿਹੜੀਆਂ ਝੋਟੀਆਂ ਬਹਿਣ ਦਿੰਦੀਆਂ ਆ ਤੇ ਨਜ਼ਾਰੇ।
ਇਹ ਨੀ ਵੀ ਇੱਧਰ ਵੇਖੋ, ਤੁਸੀਂ ਮਸੀਂ ਬਹਿ ਕੇ ਚਵਾਈ ਕਰਾ ਕੇ।
ਲਓ ਜੀ, ਲਓ ਜੀ, ਲਓ।
ਗਾਈ ਇਹ ਹਿਸਾਬ ਨਾਲ ਕਿ
ਮੋਗਾ ਹੀ ਲੱਗਾ, ਵੇਖੋ, ਦੋ ਦੀ ਮੋਟਰ ਲੱਗੀ ਜੇ।
ਮੱਝ ਆ।
ਚਲੋ ਥੱਲੇ ਨਾ ਬੋਏ, ਧਾਰਾਂ ਮਾਰੋ, ਥੱਲੇ ਨਾ ਰਹਿਣ ਦਿਓ। ਚਲੋ ਕੋਈ ਨੀ, ਠੀਕ ਹੈ ਬਾਈ ਜੀ।
ਨਹੀਂ ਬਹਿਣ ਦਿੰਦੀਆਂ ਝੋਟੀਆਂ।
ਬਾਲਟੀ ਲੈ ਲਿਆ, ਬਾਲਟੀ ਬੂਲਟੀ ਲੈ ਲਿਆ ਕਰੋ।
ਮੈਂ ਨਾ ਵੀ ਸਮੇਂ ਦੇ ਹਿਸਾਬ
ਵੇਖੋ ਜੀ, ਥਣ ਲੱਗੇ ਆ, ਫੁੱਟ ਫੁੱਟ ਦੇ ਥਣ ਲੱਗੇ, ਬਹੁਤ ਸਾਫ ਸੁਥਰੇ, ਇੱਕ ਇੱਕ ਗਿੱਠ ਦੇ ਥਣ ਆ।
ਅਸੀਂ ਕਹਿ ਦਿੰਦੇ ਆ ਵੀਰ, ਚਲੋ ਮਾਲ ਅਸੀਂ ਵੀ ਵੇਚਦੇ ਆ।
ਹਾਂਜੀ।
ਅਸੀਂ ਕਹਿ ਦਿੰਦੇ ਆ ਦੇਸੀ ਮਹੀਂ ਚੱਲਦੀ ਆ ਵੱਧ 12-13 ਕਿਲੋ।
ਹਾਂਜੀ, ਹਾਂਜੀ।
12-13 ਕਿਲੋ ਇੱਧਰ।
12 ਕਿਲੋ ਦੁੱਧ ਕੱਢੇ
ਕੱਢਦੀ ਆ 13 ਕਿਲੋ।
ਬਸ, ਬਸ।
ਤੇ ਅਸੀਂ ਕਹਿ ਦਿੰਦੇ ਆ 17 ਕਿਲੋ, 17 ਕਿਲੋ ਦੁੱਧ ਵੀ ਬੜਾ ਜਦੋਂ ਮਿਣੀਏ।
ਮਿਣੀਏ ਬੜਾ।
ਤੇ ਕੋਈ 10,000 ਸਾਈ ਪਾ ਦੇ, 17 ਕਿਲੋ ਨੂੰ ਕੰਡਾ ਲਵਾ ਕੇ ਝੋਟੀ ਘੱਲ ਦੂੰਗਾ।
ਠੀਕ ਹੈ ਬਾਈ।
ਇੰਨਾ ਝੋਟੀ ਦਾ ਮਾਣ ਆ।
ਦੇਖੋ, ਇੱਕ ਆਹ ਸਿੰਗੀ ਵਿਖਾ ਦੀ ਬਚਾੜਾ, ਕੱਟੀ ਜਾਂ ਕੱਟਾ?
ਮਗਰ ਕੱਟਾ ਆ ਗਿਆ।
ਕੱਟਾ। ਠੀਕ।
ਤਾਜੀ ਸੂਈ ਹੈ ਜੀ ਝੋਟੀ, ਪਰ ਅਸਲ ਚੀਜ਼ ਆ ਵੀਰ ਜਿਹਨੂੰ ਕਹਿੰਦੇ ਪਿਓਰ ਛਿੱਗੀ।
ਪੂਰੇ ਕੋਕੇ ਪੀਸ ਝੋਟੀ ਆਈ ਆ। ਦੱਸੋ ਬਾਈ ਜੀ, ਹੁਣ ਇਹਦਾ ਮੁੱਲ ਪੁੱਛੀਏ, ਕੀ ਬਾਈ ਜੀ ਮੁੱਲ ਰੱਖਿਆ ਜੀ?
ਵੀਰ, ਇਹੋ ਜਿਹੀ ਝੋਟੀ ਦਾ ਭਾਵੇਂ 2, 2.5 ਜੋ ਮਰਜ਼ੀ, ਪਰ ਉਹ ਮੁੱਲ ਨਹੀਂ ਕਰਨਾ।
ਹਾਂ।
ਨਿੱਕਾ ਜਿਹਾ ਮੁੱਲ ਵੀਰ ਜੀ।
ਕੋਈ ਇੱਕ 60 ਨਹੀਂ, ਕੋਈ 70 ਨਹੀਂ, ਜਿੰਨੇ ਦੀ ਦੇ ਦੇਣੀ 1.55 ਦੀ, ਹਾਂ ਨਾ ਹੀ ਐਂਡ।
ਨਹੀਂ ਬਾਈ, ਕਰ ਦੋ ਮਾਣ ਫਿਰ।
ਡੇਢ ਦੀ।
ਡੇਢ ਦੀ? ਜਾ ਲੋ, ਲਓ ਜੀ।
ਦੇ ਦਾਂਗੇ।
ਵੀਰ, ਲਮਕਣੇ ਚੱਡੇ ਵਾਲੀਆਂ ਮਹੀਆਂ ਲੋਕੀ ਥਾਪੀ ਮਾਰ ਦਿੰਦੇ ਆ।
ਹਾਂਜੀ।
ਪਰ ਇੱਕ ਨਾ 1.5 ਲੱਖ ਦੀ ਮਹੀਂ ਮੇਰੀ ਡੇਢ ਵਾਲੀ ਨਾਲ ਮਹੀਂ ਬੰਨ੍ਹ ਕੇ, ਹਾਂ, ਲਾ ਕੇ ਕੋਈ ਖਿਲਾਰ ਹੀ ਦੇਵੇ, ਮੈਂ ਮੰਨ ਜੂ ਵੀ ਬੰਦੇ ਨੇ ਮਹੀਂ ਲਿਆਂਦੀ।
ਬਿਲਕੁਲ ਸਹੀ ਗੱਲ ਆ, 1.5 ਲੱਖ ਦੀ ਵੇਖੋ ਝੋਟੀ।
1.5 ਲੱਖ ਦੀਆਂ।
ਵੇਖੋ, ਲੇਵੇ ਕਰੋ ਚੈੱਕ, ਕੁਆਲਟੀਆਂ ਕਰੋ ਚੈੱਕ, 1.5 ਲੱਖ ਦੀ ਬਾਈ ਕਹਿੰਦਾ ਹਾਂ ਨਾ ਝੋਟੀ ਆ।
ਲੱਖ ਰੁਪਈਆ ਕਿਤੋਂ ਗਣਾਂਗੇ ਨਾ।
ਹਾਂਜੀ, ਹਾਂਜੀ।
50-50 ਹਜ਼ਾਰ ਦੇ ਤਿੰਨ ਗੁੱਟੀਆਂ।
ਸਹੀ ਗੱਲ ਆ। ਹੁਣ ਮੰਨ ਲਓ ਬਈ ਚੌਥਾ ਪੰਜਵਾਂ ਸੂਆ ਮੱਝ ਦਾ ਘਰਾਂ ਚਾਹੀਦਾ, ਉਹ ਵੀ 1 ਲੱਖ ਲੱਖ 10-10, 20 ਹਜ਼ਾਰ ਮੁੱਲ ਹੋਇਆ ਮਹੀਆਂ ਦਾ।
ਵੀਰ, ਇੱਕ 10-20 ਦੀ ਮਹੀਂ ਹੋਈ ਆ, ਤੀਜੇ ਚੌਥੇ ਸੂਏ ਮਹਿੰ ਪੈਂਦੀ, ਜਦੋਂ ਉਧਰੋਂ ਆ ਜਾਂਦੀ ਆ, ਉਦੋਂ ਮਹਿੰ 50,000 ਮੰਦੀ ਹੋ ਜਾਂਦੀ ਆ ਆਪਣੇ ਏਰੀਏ ਚ ਆ ਕੇ।
ਹਾਂਜੀ।
ਜਦੋਂ ਉਧਰੋਂ ਆਉਂਦੀ, ਜਦੋਂ ਅਸਲ ਗੱਡੀ ਚੋਂ ਜਦੋਂ ਲੱਥਦੀ, ਉਦੋਂ ਮਹੀਂ ਦੋ ਦੀ ਖੁੱਲਦੀ ਜੇ, ਜਿਹੜੀ ਗੱਲ ਆ ਹਰਿਆਣੇ ਦੀ।
ਹਾਂ, ਬਿਲਕੁਲ ਸਹੀ।
1.70, 75 ਦੀ, ਡੇਢ ਦੀ ਮਹੀਂ ਖੁੱਲਦੀ, ਜਿਹਨੇ ਹਰਿਆਣੇ ਚੋਂ ਲਿਆਉਣੀ ਆ ਅਸਲ।
ਐਰਕਾਂ ਸਾਨੂੰ ਚਲੋ ਜਾਇਜ਼ ਥੋੜਾ ਭਾਅ ਮਗਰੋਂ ਮਿਲਿਆ ਤਾਂ ਅਸੀਂ ਆਪਣੇ ਰੋਟੀ ਰੱਖੇ ਜਾਇਜ਼ ਹੀ ਪਾਤਾ ਹੈ।
ਚੰਗੀ ਝੋਟੀ ਵੀਰ ਜਦੋਂ
ਵੀਰ ਜੀ, ਥੋੜਾ ਜਿਹਾ ਨਫਾ ਲਈਦਾ ਆ ਵੀ ਬਸ
ਜਾਇਜ਼।
ਤੇ ਕੰਮ ਚੱਲੀ ਜਾਵੇ ਤਾਂ ਬਾਈ ਜੀ ਮਾਲ ਟਾਪੋ ਟਾਪ ਵਿਕਣ ਦਿਆ ਤੇ।
ਪੈਸੇ ਖਰਚੇ ਭੁੱਲ
ਇਹ ਨਹੀਂ ਵੀ ਜ਼ਿਆਦਾ ਨਫਾ ਲਾ ਕੇ ਫਿਰ ਬਾਅਦ ਘਰੇ ਬੰਦ।
ਹਾਂਜੀ।
ਠੀਕ ਹੈ ਬਾਈ ਜੀ, ਓਕੇ, ਜਾਣ ਦੋ।
ਮਹੀਂ
ਵੇਖੋ ਜੀ, ਯਾਰੇ ਬੱਧੇ ਪਏ ਝੋਟੀ ਨੇ, ਪੂਰੀਆਂ ਸੀਲੀਆਂ, ਸਾਫ ਸੁਥਰੀਆਂ ਕੁਆਲਟੀਆਂ ਆ ਦੇ ਨਗੀਨੇ।
ਪਰ ਨਹੀਂ ਜੰਮਦੀ ਵੀਰ ਘਰ।
ਚਲੋ ਜੀ, ਖੋਲੋ ਬਾਈ ਜੀ।
ਆਹ ਝੋਟੀ ਕੋ ਵੀਰ ਹੁਣ ਦੁੱਧ ਹੋਊਗਾ 12 ਕਿਲੋ ਜਿਹੜਾ ਚਵਾਵਾਂ।
ਹਾਂਜੀ ਹਾਂਜੀ।
ਕਹਿਣ ਨੂੰ ਭਾਵੇਂ 13, 14, 12 ਕਿਲੋ ਜਿਹੜਾ ਚਵਾ ਦਾਂਗੇ। ਕੋਈ ਟਾਈਮ ਨਹੀਂ, ਟਾਈਮ ਤੋਂ ਬਿਨਾ ਟਾਈਮੋਂ ਡੰਗੋ ਡੰਗ 12 ਕਿਲੋ ਦੁੱਧ ਚੋਲੇ।
ਥਣ ਵੇਖੋ ਝੋਟੀ ਨੂੰ ਲੱਗੇ।
ਸਿੰਗਲ ਹੱਡੀ ਦੀ ਕੱਟੀ ਆ, ਬਹੁਤ ਜ਼ਿਆਦਾ ਚੰਗੀ।
ਕੇਲਿਆਂ ਵਰਗੇ ਥਣ ਲੱਗੇ, ਮੋਹਰਿਆਂ ਵਰਗੇ।
ਲੱਗਾ ਵੀਰ ਜੀ।
ਸੂਆ ਦੂਜਾ, ਮਗਰ ਵੀ
ਕੇਲਾ ਲੱਗਾ ਆ 70 ਰੁਪਏ ਲਾਲਾ।
ਕਹਿ ਕੇ ਪਹਿਲਣ ਵੀ ਵੇਚ ਦਈਏ, ਪਰ ਸੂਆ ਦੂਜਾ ਜੇ।
ਸੂਆ ਦੂਜਾ।
ਇਹ ਤੋਂ ਪਤਾ ਚੱਲਦਾ ਥਣਾਂ ਤੋਂ ਮਹੀਂ ਦੁੱਧ ਵਾਲੀ।
ਘੁਮਾ ਦਿਓ ਜੀ, ਘੁਮਾ ਦਿਓ, ਘੁਮਾ ਦਿਓ।
ਥਣਾਂ ਤੋਂ ਪਤਾ ਚੱਲਦਾ।
ਸਾਈ ਪਾ ਕੇ ਦੋ ਡੰਗ ਚੋ ਕੇ ਲੈ ਲਈ।
ਹਾਂਜੀ।
ਓਕੇ ਜੀ।
ਤਿੰਨ ਟਾਈਮ ਚਵਾਲੇ 12
ਵੀ ਖੁੱਲੀ ਚਵਾਲੇ ਆਪਣੀ ਹੁਣ ਤਸੱਲੀਆਂ ਕਰ ਲਏ ਤੇ।
12 ਕਿਲੋਆਂ ਤੋਂ ਪਾਈਆ ਝੋਟੀ ਦਾ ਦੁੱਧ ਵੀ ਮਰੂ ਨਾ, ਤੇ ਜਿੱਥੋਂ ਵੀ ਵੀਰ ਆਊਗਾ ਡਬਲ ਸਾਈ ਦੇ ਦਾਂਗੇ।
ਠੀਕ ਹੈ ਜੀ।
ਚਵਾ ਇਹਨੂੰ ਲੱਗਾ ਆ ਰੂੰ ਹੀ ਹਿਸਾਬ ਨਾਲ ਇੰਨੀ ਪੋਲੀ ਆ।
ਵੀ ਵਧੀਆ।
ਕੱਟੀ ਆ, ਡਬਲ ਫਾਇਦਾ ਫਿਰ।
ਬੱਚਾ ਕੀ ਆ?
ਡਬਲ ਫਾਇਦਾ ਵੀਰ ਜੀ, ਵੇਖੋ ਕੱਟੀ ਕਿੰਨੀ ਆ।
ਲਓ ਜੀ। ਜੈਡ ਬਲੈਕ ਕੱਟੀ, ਮਗਰ
ਕੱਟੀਆਂ ਕੱਟੀ ਤਿਆਰ ਹੋਈ ਜੀ ਮਗਰੇ।
ਸਹੀ ਗੱਲ ਹੈ, ਕੱਟੀ ਪਾਲ ਜੀ ਵੱਖਰੀ ਗੱਲ ਆ ਜੀ।
ਜਿੱਥੋਂ ਲੋਕਾਂ ਦੀ ਸੋਚ ਜਾ ਕੇ ਮੁੱਕਦੀ ਨਾ, ਹਾਂਜੀ, ਸਾਡੀ ਉੱਥੋਂ ਸ਼ੁਰੂ ਹੁੰਦੀ ਆ।
ਬਿਲਕੁਲ ਸਹੀ ਗੱਲ ਆ।
ਸਾਡੀ ਉੱਥੋਂ ਸ਼ੁਰੂ ਹੁੰਦੀ। ਅਸੀਂ ਆਮ ਲੋਕੀ ਕਹਿੰਦੇ ਖਾਤੇ 'ਚ ਰੁਪਈਏ ਪਾ, ਹਾਂ, ਤੇ 6 ਲੱਖ ਦੀ ਗੱਡੀ ਵੀ ਜਾਂਦੀ ਆ ਨਾਲ। ਖਾਤੇ 'ਚ ਪੈਸੇ ਪਾਏ ਵੀ ਕਰਨਗੇ। ਜੇ ਸਾਡੀ ਮਹੀਂ 'ਚ ਦਮ ਆ ਨਾ, ਜੇ ਸਾਡੀ ਮਹੀਂ 'ਚ ਦਮ ਆ, ਹਾਂਜੀ, ਤੇ ਮੈਂ ਆਹਨਾ ਵੀ ਕੋਈ ਮਹਿੰ ਮੰਗਾ ਲੇ, ਸਾਈ ਵੀ ਨਾ ਪਵਾਵੇ।
ਹਾਂਜੀ, ਬਿਲਕੁਲ ਸਹੀ ਗੱਲ ਆ।
ਚੰਡੀਗੜ੍ਹ ਤੱਕ ਵੀਰ ਮਹੀਂ ਸਾਈ ਤੋਂ ਬਿਨਾਂ ਘੱਲੀ ਤੇ ਲਵਾਈ ਆ ਲੋਕਾਂ ਦੇ। ਐਵੇਂ ਆਖੀਏ ਵੀਰਾਂ ਭਰਾਵਾਂ ਦੀ ਪਿੱਠ ਸੌਂਦੀ, ਪੈਸੇ ਦਿੱਤੇ ਅਗਲਿਆਂ।
ਸਹੀ ਗੱਲ ਹੈ, ਅਗਲੇ ਰੋਟੀ ਪਾਣੀ ਵਧੀਆ ਖਵਾਉਂਦੇ, ਚਾਹ ਪਾਣੀ ਸੇਵਾ ਕਰਦੇ, ਹਨਾ।
ਕਹਿ ਦਿੰਦੇ ਵੀਰ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਹਾਂ। ਆਪਣੇ 'ਚ ਦਮ ਰੱਖੋ, ਕੋਈ ਨਹੀਂ ਇਹ ਮਾੜਾ।
ਕੋਈ ਨਹੀਂ ਮਾੜਾ।
ਜੇ ਜਿੰਨੇ ਕਹਿੰਦੇ ਜੇ ਤੁਹਾਡੇ ਯਕੀਨ ਤੇ ਮਹਿੰ ਮੰਗਾ ਲਈ ਆ ਨਾ, ਹਾਂਜੀ, ਤੇ ਵੀਰ ਉਹ ਐਡਾ ਨਿਆਣ ਨਹੀਂ ਆ।
ਬਿਲਕੁਲ ਸਹੀ ਗੱਲ ਆ। ਤੇ ਅਗਲੇ ਲੋੜ ਨੇ, ਅਗਲੇ ਪਸ਼ੂ ਮੰਗਾਇਆ, ਉਹਨੂੰ ਕੋਈ ਸ਼ੌਂਕ ਚੜ੍ਹਿਆ, ਉਹਨੂੰ ਵੀ ਡੇਅਰੀ ਦਿਖਦੀ ਆ, ਕਿਲੋ ਦੁੱਧ ਮੁੱਲ ਲੈ ਸਕਦਾ।
ਨਹੀਂ ਵੀ ਬੱਚਾ ਲੈਂਦੀ, ਐਡਾ ਕੋਈ ਨਿਆਣ ਨਹੀਂ। ਕਰਾਂ, ਹਾਂ ਨਾ, 95,000 ਦੀ ਕੱਟੀ ਦਊਂਗਾ, ਪਰ ਅਸਲੇ
ਵੀਰ ਜੀ, ਮੈਂ ਲਈ ਕਿਤੇ ਇਸ ਤਰ੍ਹਾਂ 95,000 ਦੀ ਝੋਟੀ।
ਐਂਡ।
ਐਂਡ।
ਐਂਡ ਰੇਟ 95
ਹਜ਼ਾਰ ਦੀ।
ਹਾਂ ਨਾ, 92,000 ਦੀ।
ਆ ਵੇਖ
ਐਂਡ ਦੇ ਦਾਂਗੇ ਜਿਹੜੀ ਗੱਲ।
ਲਓ ਜੀ, ਅੱਜ ਕੱਲ੍ਹ ਤੇ ਗੱਲਾਂ ਪੂਰੀਆਂ ਕਮਾਲਾਂ ਹੀ ਹੋ ਗਈਆਂ। ਇਹਨੂੰ ਇਹ ਕਹਿ ਦੇ ਸਸਤੀ ਮੰਡੀ ਅੱਜ ਲੱਗ ਚੁੱਕੀ ਆ।
ਹਿਸਾਬ ਨਾਲ ਮੰਡੀ ਲੱਗੀ ਭੋਮੇ।
ਮੰਡੀ ਲੱਗੀ ਜੇ।
ਸਸਤੀ ਮੰਡੀ।
15 ਤਰੀਕ ਨੂੰ ਭੋਮੇ ਮੰਡੀ ਆ।
ਮੰਡੀ ਅੱਜ 15 ਤਰੀਕ ਮੰਡੀ। ਹਰ ਮਹੀਨੇ 15 ਤਰੀਕ ਮੰਡੀ ਹੋਇਆ ਕਰੂਗੀ ਸਸਤੀ।
ਪਰ ਵੀ ਸਾਫ ਸੁਥਰੀ ਜਿਹਨੂੰ ਕਹਿੰਦੇ ਕੁਆਲਿਟੀ।
ਹਰ 15 ਦੇ ਬਾਈ ਕਹਿੰਦੇ ਮੰਡੀ ਹੋਇਆ ਕਰੂਗੀ।
ਹਰ 15 ਨੂੰ ਭੋਮੇ ਮੰਡੀ ਲੱਗਿਆ ਕਰੇਗੀ।
ਠੀਕ ਹੈ।
ਜਾਇਜ਼ ਭਾਅ ਝੋਟੀਆਂ।
ਜਾਇਜ਼ ਭਾਅ ਦੇ ਵਿੱਚ, ਨਿੱਕੇ ਨਿੱਕੇ ਰੇਟ ਦੇ ਵਿੱਚ, ਜਾਣ ਦੋ 92,000 ਦੀ ਝੋਟੀ। ਠੀਕ ਹੈ ਜੀ। ਮਗਰ ਕੱਟੀ ਤੇ ਵਧੀਆ ਕੁਆਲਿਟੀ ਦੀ ਕੱਟੀ ਆ
ਵੀਰ ਜੀ, ਕੱਟੀ ਵੀ ਨਸਲ ਦੀ ਗਾੜੀ।
ਠੀਕ ਆ।
ਵੀਰ ਹੁਣ ਆਪਣੇ ਯਕੀਨ ਮਾਨ ਤੇ ਮਈਆਂ ਉੱਥੇ ਗਈਆਂ ਪੰਜ ਉਹਨਾਂ ਦੇ ਬੰਦਿਆਂ ਦੇ ਘਰ।
ਹਾਂਜੀ।
ਪੰਜ ਮਈਆਂ ਅੱਗੇ ਗਈਆਂ, ਕੋਈ ਦੋ ਦੀ ਢਾਈ ਦੀ ਝੋਟੀ। ਹਾਂਜੀ। ਤੇ ਇਹ ਝੋਟੀ ਹਿਮਾਚਲ ਚੱਲੀ ਆ।
ਠੀਕ ਹੈ।
ਸਰਨੇ ਪਿੰਡ।
ਠੀਕ ਹੈ।
ਅਸਲ ਚੀਜ਼ ਆ ਝੋਟੀ।
ਵੇਖੋ ਥਣ ਵੇਖੋ ਕਿਤਨਾ ਘੜ ਘੜ ਕੇ ਲੱਗੇ ਥਣ। ਘੜ ਘੜ ਕੇ।
ਝੋਟੀਆਂ ਲਾ ਗਏ ਆ ਟੌਪ ਟੌਪ ਦੀਆਂ ਸਾਰੀਆਂ।
ਠੀਕ ਹੈ।
ਤਾਂ ਵੀਰ।
ਵੱਡੀ ਝੋਟੀ ਆ, ਹੁਣ ਦੁੱਧ 14-15 ਕਿਲੋ ਚਵਾਈ ਵਾਲਾ ਦੁੱਧ ਆ ਝੋਟੀ ਕੋਲ ਅਸਲ।
ਹਾਂਜੀ।
ਜਿਹੜੀ ਗੱਲ ਆ ਤੇ ਝੋਟੀ ਲੱਲੀ ਵੀਰ ਹੋਣਾਂ ਦੇ ਲੱਗੇ ਭੇਜਣ।
ਇਹ ਝੋਟੀ ਵਿਕੀ ਹੈ?
ਹਾਂਜੀ, ਹਿਮਾਚਲ ਚੱਲੀ ਆ।
ਠੀਕ ਆ ਬਾਈ, ਲੈ ਆਓ।
ਵੇਖੋ ਥਣ ਲੱਗਾ ਘੜ ਘੜ ਕੇ ਕਿਤੇ।
ਵੇਖੋ ਜੀ, ਕੱਦ ਲਿਬਾਸ ਝੋਟੀ ਦਾ ਚੈੱਕ ਕਰੋ, ਸਿੰਗਲ ਹੱਡੀ ਦੀ ਸਿੰਗੀ ਵੀ ਹਰ ਟੋਪੋ ਟੋਪ ਬੈਸਟ ਆ ਅੱਜ, ਹਰ ਪੱਖੋਂ ਬੈਸਟ ਆ।
ਝੋਟੀ ਨੂੰ। ਨਗੀਨਾ ਵੀਰ ਜੀ, ਟੌਪ ਕਲਾਸ।
ਠੀਕ ਹੈ ਜੀ।
ਇੰਨੇ ਦੀ ਵੀਰ ਜੀ ਕੋਈ ਝੋਟੀ ਦਊ ਨਹੀਂ ਜਿੰਨਾ ਇਹ ਰੇਟ ਪਾ ਦੇਣਾ ਇਹਦਾ।
ਠੀਕ ਹੈ। ਇਹ ਆ ਵੀ ਜੀ।
ਅਸਲ ਝੋਟੀ ਜ਼ਿਆਦਾ ਸਾਫ।
ਇਹ ਨਰਵਾਣੇ ਏਰੀਏ ਚੋਂ ਲਈ।
ਠੀਕ ਹੈ। ਪੂਰੀ ਸਾਫ ਸੁਥਰੀ ਤੇ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ ਤੇ ਨਗੀਨਾ ਵੀ ਗਿਆ।
ਇਹ ਵੀ ਝੋਟੀ ਵਿਕੀ ਆ।
ਇਹਦਾ ਬੱਚਾ ਕਿੱਧਰ ਅੱਗੇ?
ਅੱਗੇ ਵੀਰ ਜੀ।
ਠੀਕ ਹੈ। ਦੇਖੋ ਜੀ, ਆਹ ਕੱਟੀ। ਠੀਕ ਹੈ।
ਆਹ ਝੋਟੀ।
ਦੇਖੋ, ਥਣ ਪੂਰੇ ਸਾਫ ਸੁਥਰੇ ਤੇ ਪਰ ਝੋਟੀ ਦਾ ਕੱਦ ਵੇਖਣ ਵਾਲਾ ਹੈ, ਸਿੰਗਲ ਹੱਡੀ ਦੀ ਝੋਟੀ ਆ, ਪੂਰੇ ਨਜ਼ਾਰੇ ਬੰਨ੍ਹਣ ਵਾਲੀ ਝੋਟੀ।
ਆਹ ਝੋਟੀ ਵੀਰ ਹੁਣ ਦੁੱਧ ਚੱਲਣ ਦੀ ਕੋਈ 16 ਕਿਲੋ ਚਵਾਈ ਕਰਕੇ ਲੈ ਜੇ।
ਹਾਂਜੀ।
ਜਿਹੜੀ ਗੱਲ ਹੈ ਝੋਟੀ ਪਰ ਸਾਨੂੰ 20 ਕਿਲੋ ਦੀ ਓਟ ਤੇ ਆਈ ਹੈ, ਜੇ ਸਾਂਭ ਕੇ ਝੋਟੀ ਫੇਰ ਵੇਚਾਂਗੇ।
ਠੀਕ ਹੈ ਬਾਈ।
ਪਰ ਅਸਲ ਚੀਜ਼ ਹੈ ਜਿਹਨੂੰ ਕਹਿੰਦੇ।
ਓਕੇ।
ਐ ਡੰਗੋ ਡੰਗ ਵੀਰ, ਜਿਹੜੀ ਮਹਿੰ ਕੋਲ ਦੁੱਧ ਆ, ਕੋਈ ਬਾਜ਼ਾਰ ਲਾਉਣ ਦਾ ਨਹੀਂ ਫਾਇਦਾ।
ਠੀਕ ਹੈ। ਦੇਖੋ, ਝੋਟੀਆਂ ਦੇ ਪੂਰੀਆਂ ਸਾਫ ਸੁਥਰੀਆਂ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ। ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ ਰੱਖਿਆ ਕਰੋ ਤੇ ਵਧੀਆ ਤੇ ਟੋਪੋ ਟੋਪ ਪਸ਼ੂ ਆ, ਹਰ ਤਰ੍ਹਾਂ ਦਾ ਪਸ਼ੂ ਬਾਈ ਕੋਲ ਮਿਲ ਜਾਂਦਾ ਖਰੀਦਣ ਲਈ। 24 ਘੰਟੇ ਆਓ।
ਵੀਰ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਛੋਟੀ ਮਹੀਂ ਵੀ। ਤੁਹਾਨੂੰ ਦੱਸਿਆ ਵੀ ਬੱਕਰੀ ਤੋਂ ਲੈ ਕੇ ਜਿੱਦਾਂ ਦੀ ਕਿਸੇ ਦੀ ਖਵਾਹਿਸ਼ ਹੋਊਗੀ।
ਕਬੂਤਰ ਵੀ ਮਿਲਣਗੇ।
ਬਸ ਤਿਆਰੀ ਹੋ ਚੱਲੀ ਆ, ਭਾਵੇਂ 5 ਦਿਨ ਰਹੋ, ਭਾਵੇਂ 10 ਦਿਨ ਰਹੋ, ਆ ਕੇ ਖੁੱਲ੍ਹਾ ਕਮਰੇ ਪਾ ਨੇ 5-6 ਦਿਨ, ਮਲਵਈ ਭਰਾ ਭਾਵੇਂ 10-10 ਦਿਨ ਰਹਿਣ ਤੇ ਆ ਗਏ।
ਜਿਹਨੇ ਕੰਮ ਕਰਨਾ ਨਾ,
ਲੱਗੀਆਂ ਰਿਹਾ ਕਰਨਗੀਆਂ।
ਠੀਕ ਹੈ ਜੀ।
ਸਾਰੀ ਉਮਰ ਕੰਮ ਕਰਨਾ ਹੈ।
ਕੁਆਟਰ ਬਣਾ ਦੇਣੇ
ਕੁਆਟਰ ਬਣਾਣੇ ਵੀਰ ਭਰਾ ਰਾਤ ਦੇ ਰਹਿਣ ਆ ਕੇ।
ਹਾਂਜੀ, ਹਾਂਜੀ।
ਜਾਨਵਰ ਵੀ ਮਿਲਣਗੇ, ਕਬੂਤਰ।
ਕਬੂਤਰ ਵੀ ਹੈਗੇ ਆ ਵਧੀਆ, ਜਿਹੜੇ ਖਰੀਦਣੇ ਹੋਣ ਖਰੀਦ ਸਕਦਾ ਜੀ।
ਲੰਮਾ ਸਮਾਂ ਕੰਮ ਕਰਨਾ ਨਾ, ਉਹਨੇ ਜ਼ਿੰਦਗੀ 'ਚ ਕਦੀ ਗਲਤ ਕੰਮ ਨਹੀਂ ਕਰਨਾ।
ਹਾਂਜੀ। ਬਿਲਕੁਲ ਸਹੀ ਗੱਲ।
ਉਹਨੇ ਕਹਿਣਾ ਵੀ ਮੈਂ ਸਾਰੀ ਉਮਰ ਗਾਹਕ ਬਣਾ ਕੇ ਰੱਖਾਂ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਮੈਂ ਤਾਂ ਇਹੋ ਗੱਲ ਹਰ ਵਾਰ ਕਹੀਦੀ ਆ, ਹਾਂਜੀ, ਵੀ ਇਹ ਸਾਰੀਆਂ ਚੀਜ਼ਾਂ ਆ, ਸਾਡੀ ਦੁਕਾਨਦਾਰੀ ਆ।
ਹਾਂਜੀ, ਹਾਂਜੀ।
ਤੇ ਜਾਨਵਰ ਵੀਰ ਆਪਣੀ ਤਸੱਲੀ ਕਰਕੇ ਲੈ ਜਾ, ਜੇ ਨਹੀਂ ਵੀ ਤਸੱਲੀ ਕਰਕੇ ਜਾਨਵਰ ਖੜੇ ਬੰਦਿਆਂ ਦੇ ਵੀ ਜਾਨਵਰ ਮੋੜੇ ਆ।
ਠੀਕ ਹੈ ਜੀ।
ਤਾਂ ਵੀ ਆਖੀਦਾ ਵੀ ਤੇਰੇ ਨਹੀਂ ਸੂਤਰ ਆਇਆ।
ਸਹੀ ਗੱਲ ਹੈ ਬਾਈ, ਕੋਈ ਸੌਦਾ ਖਰੀਦੋ, ਮਾੜਾ ਗੰਢਿਆਂ ਦੀ ਬੋਰੀ ਲਈ, ਉਹ ਚੋਂ ਗੰਢੇ ਕਿੰਨੇ ਖਰਾਬ ਨਿਕਲ ਆਉਣਾ।
ਬਿਲਕੁਲ, ਬਿਲਕੁਲ।
ਅਸੀਂ ਉਲਾਂਭਾ ਦੇਣਾ, ਭਾ ਤੇਰੇ ਗੰਢੇ ਖਰਾਬ ਨਿਕਲ ਆਏ ਆ।
ਹਾਂ।
ਹਨਾ?
ਵੀਰ ਜੀ, ਗੱਲ ਇਹ ਆ ਵੀ
ਉਹ ਵੀ ਅਗਲੀ ਵਾਰੀ
ਅਗਲੀ ਵਾਰੀ ਫੇਰ ਭਾ ਨੂੰ ਉਲਾਂਭਾ ਦੇਣਾ ਵੀ ਤੇਰੀ ਚੀਜ਼ ਖਰਾਬ ਹੀ ਕਰਦੀ ਹਨਾ।
ਹੁਣ ਵੀਰ ਬਹੁਤੇ ਕਈ ਬੰਦੇ
ਇਹ ਸੌਦਾ ਹਰ ਦੁਕਾਨਦਾਰੀ ਹੋ ਜਾਂਦਾ ਵਾਧਾ ਘਾਟਾ।
ਬਹੁਤੇ ਜਿਨ੍ਹਾਂ ਨੇ ਘਰ ਬੱਕਰੀ ਨਹੀਂ ਨਾ ਰੱਖੀ, ਉਹ ਬੰਦੇ ਮਤਾਂ ਦੇਂਦੇ ਆ।
ਹਾਂਜੀ।
ਜਿਹਨੇ ਦੇ ਪਿੰਡ ਦੇ ਹੰਢਾਈ ਆ, ਘਰ ਵੀ ਮਹੀਂ ਜਿਹਨੇ ਦੁੱਧ ਤੇ ਲਾਈ ਆ, ਉਹਨੂੰ ਤੇ ਪਤਾ ਕਿਸ ਤਰ੍ਹਾਂ ਮਹੀਂ ਚੱਲਣੀ ਜਾਂ ਨਹੀਂ ਚੱਲਣੀ ਏ।
ਹਾਂ, ਬਿਲਕੁਲ ਸਹੀ।
ਦੁੱਧ ਸੂਏ ਸੂਏ ਦਾ ਹੁੰਦਾ ਆ।
ਦੁੱਧ ਸੂਏ ਸੂਏ ਦਾ ਹੁੰਦਾ ਹੈ, ਕੋਈ ਗਰਮੀਆਂ ਦਾ ਸੂਆ ਵੱਖਰਾ।
ਨਾਨੀ ਨੇ ਇੰਨਾ ਦੁੱਧ ਦਿੱਤਾ ਤੇ ਢੀਂਕੜੀ ਨੇ ਇੰਨਾ ਦਿੱਤਾ, ਦੁੱਧ ਸੂਏ ਸੂਏ ਦਾ।
ਦੁੱਧ ਸੂਏ ਸੂਏ ਦਾ।
ਜਦੋਂ ਮਹਿੰ ਜਿਹੜੀ ਮਹੀਂ ਸਿਆਲ ਚ ਸੂੰਦੀ, ਉਹ ਗਰਮੀਆਂ ਚ ਸੂਊ, ਕਦੀ ਦੁੱਧ ਨਾ ਪਾਊਗੀ।
ਬਿਲਕੁਲ ਸਹੀ ਗੱਲ ਆ।
ਦੁੱਧ ਸੇਵਾ ਸੇਵਾ
ਜਿਹੜੀ ਗੱਲ ਆ, ਮਹੀਂ ਟਾਈਮ ਵੇਖ ਕੇ ਬਣਾਵੇ ਵੀ ਇਹ ਕਿਸ ਤਰ੍ਹਾਂ ਦੀ ਮਹੀਂ ਹੈ, ਕਿਹੜੇ ਟਾਈਮ ਤੇ ਬਣਾਉਣੀ ਹੈ।
ਬਿਲਕੁਲ ਸਹੀ ਗੱਲ।
ਡੰਗ ਨੇ ਦੁੱਧ ਦੇਣਾ ਹੈ ਵੀਰ ਜੀ ਨਾਲੇ।
ਠੀਕ ਆ ਬਾਈ, ਚਲੋ ਬੋਲੋ ਐਡਰੈਸ ਬਾਈ ਜੀ।
ਬਾਕੀ ਵੀਰ ਜੀ, ਫ਼ੋਨ ਨੰਬਰ ਹੈਗਾ 8427407053, ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ। ਲਾਈਕ, ਕਮੈਂਟ, ਸ਼ੇਅਰ
ਵੱਧ ਤੋਂ ਵੱਧ ਕਰਿਆ ਕਰੋ ਚੈਨਲ ਨੂੰ। ਤੇ ਵਧੀਆ ਤੋਂ ਵਧੀਆ ਜਾਨਵਰ ਵੀ ਟੌਪ ਕੁਆਲਿਟੀ ਦੇ ਸਾਰੇ।
ਠੀਕ ਆ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।